ਹਾਂਜੀ ਵੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭਰਾਵਾਂ ਨੂੰ। ਕੀ ਹਾਲ ਚਾਲ ਆ ਜੀ, ਠੀਕ ਠਾਕ ਹੋ? ਪਹਿਲਾਂ ਤਾਂ ਵੀਰੇ ਮਾਫੀ ਚਾਹੁੰਦਾ ਕਿ ਦੋ ਤਿੰਨ ਦਿਨ ਤੋਂ ਮੇਰਾ ਭਰਾ ਮਾਘੀ ਤੋਂ ਬਾਅਦ ਮੇਰੇ ਹਿਸਾਬ ਨਾਲ ਕੋਈ ਆਪਾਂ ਸੇਲ ਵਾਲੀ ਵੀਡੀਓ ਨਹੀਂ ਲਾਈ। ਵੀਰੇ ਥੋੜ੍ਹਾ ਜਿਹਾ ਯਾਰ ਬਿਜੀ ਸੀ ਹਨਾ। ਤੇ ਪਹਿਲਾਂ ਤੁਸੀਂ ਆਹ ਆਪਣੀ ਪੱਠੀ ਦਾ ਮੇਰਾ ਭਰਾ ਸ਼ੌਂਕ ਕਰੋ, ਜਸਟ ਦਸ ਪੱਲੀ ਸਾਫ਼ ਹੋਈ ਆ। ਕੀ ਇਹਦੀ ਹਿਸਟਰੀ ਆ ਮੇਰਾ ਭਰਾ, ਉਹ ਵੀ ਤੁਹਾਨੂੰ ਮੈਂ ਵਿੱਚ ਦੱਸਦਾ ਆ, ਠੀਕ ਹੈ। ਪਹਿਲਾਂ ਇਹਨੂੰ ਆਪਾਂ ਛੱਡਦੇ ਆ ਮੇਰਾ ਭਰਾ ਡੋਲੀ ਦੇ ਵਿੱਚ। ਇਹ ਆ ਲਓ ਜੀ, ਠੀਕ ਹੈ। ਹਾਂਜੀ ਭਰਾਵੋ, ਪਹਿਲਾਂ ਤਾਂ ਯਾਰ ਜਿਹੜੇ ਬਾਈਆਂ ਦੇ ਆਪਾਂ ਕਬੂਤਰ ਭੇਜਣੇ ਆ, ਠੀਕ ਆ ਜੀ, ਜਿਨ੍ਹਾਂ ਦੀ ਡਿਲੀਵਰੀ ਆਪਣੀ ਪੈਂਡਿੰਗ ਸੀਗੀ ਮੇਰਾ ਭਰਾ ਹਨਾ, ਮੈਂ ਵੀਰੇ ਬਾਹਰ ਸੀਗਾ, ਇਸ ਕਰਕੇ ਮੈਂ ਕਬੂਤਰ ਨਹੀਂ ਰਖਾ ਪਾਇਆ ਉਹਨਾਂ ਦੇ। ਤੇ ਇੱਕ ਆਪਣਾ ਭਰਾ ਅਮਨਦੀਪ ਆ ਜੀ, ਉਹਨਾਂ ਨੇ ਦੇਸੀਆ ਜੋੜਾ ਮੰਗਵਾਇਆ ਸੀਗਾ ਯਾਨੀ ਕਿ ਟੋਹਾਣੇ ਸ਼ਹਿਰ ਦੇ ਵਿੱਚ, ਠੀਕ ਹੈ। ਤੇ ਇੱਕ ਆਪਣਾ ਭਰਾ ਸੰਗਰੂਰ ਤੋਂ ਆ ਜੀ, ਉਹਨਾਂ ਦਾ ਇੱਕ ਕਾਲਾ ਜਾਨਵਰ ਬੁੱਕ ਸੀਗਾ ਆਪਣੀ ਲਵੇ ਹਨਾ। ਤੇ ਇੱਕ ਆਪਣਾ ਭਰਾ ਵਾ ਮੇਰੇ ਖਿਆਲ ਚੌਧਰੀ ਨਾਮ ਆ ਬਾਈ ਦਾ, ਹਾਂਜੀ ਭਾਰਤ ਚੌਧਰੀ ਕੁਛ ਇਹੋ ਜਿਹਾ ਨਾਮ ਆ ਬਾਈ ਦਾ। ਉਹ ਵੀਰ ਆਪਣੇ ਦਿੱਲੀ ਤੋਂ ਨੇ ਜੀ, ਉਹਨਾਂ ਦਾ ਇੱਕ ਵੱਡਾ ਜੋੜਾ ਬੁੱਕ ਆ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਹਨਾ। ਤੇ ਬਸ ਇੱਕ ਮੇਰਾ ਭਰਾ ਵਰੁਣ ਆ ਜੀ ਫਗਵਾੜੇ ਤੋਂ ਹਨਾ, ਉਹ ਬਾਈਆਂ ਦੇ ਮੇਰਾ ਭਰਾ ਬੱਚੇ ਜਾਣੀ ਕਿ ਸੀਗੇ ਆਪਾਂ ਭੇਜਣੇ। ਤੇ ਬ੍ਰਦਰ ਹੁਣ ਤੁਸੀਂ ਬੇਫਿਕਰ ਹੋ ਜੀ, ਹੁਣ ਮੈਂ ਆ ਗਿਆ ਆ। ਤੇ ਕੱਲ੍ਹ ਜਾਂ ਪਰਸੋਂ ਤੱਕ ਆਪਾਂ ਜਿਹੜੇ ਜਿਹੜੇ ਬੰਦਿਆਂ ਦੀਆਂ ਡਿਲੀਵਰੀਆਂ ਹੈਗੀਆਂ ਜੀ ਉਸ ਹਿਸਾਬ ਨਾਲ ਆਪਾਂ ਭੇਜ ਦਿਆਂਗੇ ਹਨਾ। ਤੇ ਬਾਕੀ ਬਾਬੇ ਆਪਾਂ ਮਾਫੀ ਚਾਹੁੰਦੇ ਯਾਰ, ਇੰਨੇ ਦਿਨ ਮੈਂ ਕੋਈ ਵੀਡੀਓ ਨਹੀਂ ਲਾ ਪਾਇਆ। ਤੇ ਇੱਕ ਆਪਣਾ ਸੱਜਣ ਆ ਜੀ ਬਾਈ ਹਰਿਆਣੇ ਤੋਂ ਆ, ਯਾਨੀ ਕਿ ਬਾਈ ਆਪਣਾ ਪੱਕਾ ਕਸਟਮਰ ਤਾਂ ਨਹੀਂਗਾ, ਜਸਟ ਦੋ ਤਿੰਨ ਦਿਨ ਤੋਂ ਬਾਈ ਨੇ ਬਾਹਲੇ ਜ਼ਿਆਦਾ ਫੋਨ ਲਾਇਆ ਆਪਾਂ ਨੂੰ। ਬਾਈ ਕਬੂਤਰੀ ਦੀ ਯਾਨੀ ਕਿ ਡਿਮਾਂਡ ਕਰਦਾ ਸੀਗਾ ਜੀ, ਠੀਕ ਹੈ। ਪਰ ਆਪਾਂ ਵੀਰੇ ਬਾਈ ਨੂੰ ਸਾਫ਼ ਮਨਾ ਕਰਤਾ ਕਿ ਵੀਰੇ ਇਸ ਟਾਈਮ ਮਾਦੀਆਂ ਹੈ ਨਹੀਂ ਗੀਆਂ, ਠੀਕ ਹੈ। ਪਰ ਬਾਈ ਕਹਿੰਦਾ ਨਹੀਂ ਵੀਰੇ ਹੁਣ ਮੈਂ ਕਬੂਤਰ ਮੰਗਾਉਣੇ ਨੇ, ਮੈਨੂੰ ਇੱਕ ਅੱਧੀ ਕੋਈ ਲਾਜ਼ਮੀ ਚਾਹੇ ਪੱਠੀ ਹੋਵੇ ਦਿਓ। ਵੀਰੇ ਆਹ ਚੈੱਕ ਕਰ ਲਓ ਨਸਲ, ਤੁਸੀਂ ਜੋ ਮਰਜ਼ੀ ਕਰ ਲਓ ਵੀਰੇ, ਅਸਲ ਮੇ ਕਬੂਤਰ ਆਹ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਆ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਯਾਨੀ ਕਿ ਸਾਡੇ ਇਹ ਤਿੰਨ ਚਾਰ ਬਲੱਡ ਕਰਕੇ ਆਹ ਕਬੂਤਰ ਬਣੇ ਹੋਏ ਆ ਵੀਰੇ, ਵਿੱਚ ਇਹਦੇ ਹਜ਼ਾਰ ਵਾਲੇ ਕਬੂਤਰਾਂ ਦਾ ਮੈਸ ਆ, ਵਿੱਚ ਇਹ ਗਾਲੜਾਂ ਦਾ, ਠੀਕ ਹੈ। ਤੇ ਕੁਛ ਪਰਸੈਂਟ ਤੁਸੀਂ ਯਾਨੀ ਕਿ ਪੁੰਨੂ ਵਾਲੇ ਕਬੂਤਰ ਇਹਨਾਂ ਵਿੱਚ ਲਾ ਸਕਦੇ ਹੋ। ਤੇ ਵੀਰੇ ਇਹ ਬਲੱਡ ਐਸਾ ਬਲੱਡ ਆ, ਬਰੀਡ ਜੋ ਤੁਸੀਂ ਮਰਜ਼ੀ ਕਹਿ ਲਓ, ਦੇਖੋ ਜੀ ਅਸੀਂ ਤਾਂ ਇਹਨਾਂ ਨੂੰ ਹਜ਼ਾਰ ਵਾਲੇ ਕਬੂਤਰ ਹੀ ਕਹਿੰਦੇ ਆ, ਕਿਉਂਕਿ ਜ਼ਿਆਦਾ ਬਲੱਡ ਉਹੀ ਆ ਇਹਨਾਂ ਕਬੂਤਰਾਂ ਦੇ ਵਿੱਚ। ਤੇ ਬਾਬਿਓ ਆਹਾ ਮਾਦੀ ਜੇ ਉਸ ਬਾਈ ਦੇ ਕੋਲ ਗਈ ਨਾ, ਚਲੋ ਵੀਰੇ ਮਾਨ ਨਹੀਂ ਕਰਨਾ ਚਾਹੀਦਾ, ਨਾ ਹੀ ਆਪਾਂ ਮਾਨ ਕਰੀਦਾ, ਪਰ ਇੰਨੀ ਗਾਰੰਟੀ ਜ਼ਰੂਰ ਆ ਮੇਰਾ ਭਰਾ, ਡਾਰ ਪੱਖੋਂ ਤਾਂ ਵੀਰੇ ਤੁੱਕੀਆਂ ਕੱਢਦੇ ਹੀ ਨੇ ਕਬੂਤਰ ਇਹ, ਇਸ ਗੱਲ ਦੀ ਆਪਣੀ ਗਾਰੰਟੀ ਰਹੇਗੀ। ਜੇ ਬਾਈ ਦੇ ਕੋਲ, ਠੀਕ ਹੈ ਜੀ, ਇਸ ਕਬੂਤਰੀ ਨੇ ਉਸ ਰੱਬ ਨੇ ਚਾਹਿਆ ਜੇ ਵਾਧਾ ਕਰਿਆ ਤਾਂ ਭਰਾ ਦੇ ਕੋਲ ਕਿਸੇ ਰੰਗ ਦਾ ਘਾਟਾ ਨਹੀਂ ਹੋਏਗਾ, ਠੀਕ ਹੈ ਜੀ। ਮੇਰੀ ਗੱਲ ਮੇਰਾ ਭਰਾ ਗੌਰ ਨਾਲ ਸੁਣ ਲਿਓ ਕਿ ਉਹ ਸੱਜਣ ਜਿਹਦੇ ਘਰੇ ਆਹ ਮਾਦੀ ਗਈ ਨਾ ਵੀਰੇ, ਉਹ ਕਿਸੇ ਵੀ ਰੰਗ ਦਾ ਮੇਰਾ ਭਰਾ ਮੁਹਤਾਜ ਨਹੀਂ ਰਹੇਗਾ ਯਾਰ, ਇਸ ਗੱਲ ਦੀ ਆਪਣੀ ਗਾਰੰਟੀ ਆ, ਦਾਅਵਾ, ਠੀਕ ਆ ਜੀ। ਵੀਰੇ ਇਹ ਕਬੂਤਰ ਗਾਲੜ ਵੀ ਕੱਢਦੇ ਆ, ਠੀਕ ਆ, ਸ਼ਾਹ ਕਾਲੇ ਚੀਨੇ, ਗੂੜੇ ਲਾਲ ਚੀਨੇ ਰਸਤੇ, ਤੇ ਵੀਰੇ ਕਾਲੇ ਚੀਨੇ ਕਬੂਤਰ ਵੀ ਆਹ ਕੱਢਦੇ ਨੇ, ਠੀਕ ਆ, ਜਿਵੇਂ ਕਾਲਸਰੇ ਕਬੂਤਰ ਟਾਈਪ ਹੁੰਦੇ ਆ।
ਬਾਕੀ ਯਾਰ ਤੁਸੀਂ ਚੈੱਕ ਕਰ ਲਓ ਮਾਦੀ ਦਾ, ਤੁਹਾਨੂੰ ਮੈਂ ਸ਼ੌਂਕ ਕਰਾਉਂਗਾ। ਹਾਲੇ ਵੀਰੇ ਸੇਲ ਨਹੀਂ ਗਈ ਇਹ, ਜਸਟ ਪਹਿਲਾਂ ਵੀਡੀਓ ਆਪਾਂ ਉਸ ਬੰਦੇ ਨੂੰ ਪਾਉਣੀ, ਆਪਣੇ ਭਰਾ ਨੂੰ ਵੀਡੀਓ ਇਹ ਪਾਉਣੀ ਆ। ਬਾਈ ਨੂੰ ਪਸੰਦ ਆਵੇ ਨਾ ਆਵੇ, ਜਾਂ ਤੁਸੀਂ ਫਿਰ ਵੀ ਜੇ ਮੰਨ ਕੇ ਚੱਲੋ ਕਈਆਂ ਦੇ ਮਨ 'ਚ ਹੁੰਦਾ ਯਾਰ ਕਾਸ਼ ਵੀਰੇ ਆਹ ਕਬੂਤਰੀ ਅਸੀਂ ਲੈਣੀ ਆ, ਹਨਾ, ਉਹ ਤਾਂ ਵੀ ਮੇਰੇ ਨਾਲ ਬੰਦੇ ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ ਵਾਲੇ ਨੰਬਰ ਤੇ ਮੇਰਾ ਭਰਾ ਕੰਟੈਕਟ ਕਰ ਸਕਦੇ ਨੇ। ਜਸਟ ਵੀਰੇ ਦਸ ਪੱਲੀ ਮਾਦੀ ਇਹ ਸਾਫ਼ ਹੋਈ ਆ, ਠੀਕ ਹੈ। ਬਾਕੀ ਤੁਹਾਨੂੰ ਇਹਦਾ ਮੈਂ ਸ਼ੌਂਕ ਕਰਾਉਣਾ। ਮੈਂ ਕਿਹਾ ਲਿਆਓ ਯਾਰ ਉਸ ਆਪਾਂ ਭਰਾ ਨੂੰ ਵੀਡੀਓ ਤਾਂ ਪਾਉਣੀ ਆ, ਨਾਲ ਵੀਡੀਓ ਮੈਂ ਦੂਜੀ ਬਣਾ ਦੇਣਾ। ਬਾਕੀ ਜਿਹੜੇ ਆਪਣੇ ਸੱਜਣ ਮਿੱਤਰ ਆ, ਸਾਡੇ ਸਬਸਕ੍ਰਾਈਬਰ ਭਰਾ ਆ, ਠੀਕ ਆ, ਵੀਡੀਓ ਸਾਡੀ ਦੀ ਉਡੀਕ ਕਰਦੇ ਆ, ਉਹ ਭਰਾ ਸ਼ੌਂਕ ਵੀ ਕਰ ਲੈਣਗੇ ਕਿ ਹਾਂ ਬਈ ਚੰਗੇ ਕਬੂਤਰ ਕਿਹੋ ਜਿਹੇ ਹੁੰਦੇ ਨੇ ਔਰ ਕਿਹੋ ਜਿਹੇ ਨਹੀਂ। ਬਾਕੀ ਰਹੀ ਗੱਲ ਵੀਰੇ, ਮੈਂ ਕੋਈ ਮਾਨ ਨਹੀਂ ਆਪਦੀ ਚੀਜ਼ ਤੇ ਕਰਦਾ, ਨਾ ਹੀ ਕੋਈ ਫੁਕਰੀ ਮਾਰਦਾ, ਠੀਕ ਹੈ ਵੀਰੇ। ਅੱਜ ਦੀ ਡੇਟ 'ਚ ਮੇਰਾ ਭਰਾ ਹਰ ਬੰਦੇ ਕੋਲੇ ਚੰਗੇ ਕਬੂਤਰ ਨੇ, ਠੀਕ ਹੈ ਜੀ, ਚੰਗੀਆਂ ਨਸਲਾਂ ਵੀਰੇ ਹਰ ਬੰਦੇ ਦੇ ਕੋਲ ਅੱਜ ਕੱਲ੍ਹ ਹੈਗੀਆਂ ਨੇ। ਤੇ ਆਓ ਮੇਰਾ ਭਰਾ ਹੁਣ ਤੁਹਾਨੂੰ ਸ਼ੌਂਕ ਕਰਾਉਣਾ ਮੈਂ ਪੱਠੀ ਦਾ। ਠਹਿਰ ਜਾ, ਠਹਿਰ ਜਾ। ਹਾਂਜੀ ਵੀ ਮਿੱਤਰ ਪਿਆਰਿਓ, ਆ ਕਰੋ ਚੈੱਕ ਜੀ ਆਪਣੀ ਮਾਦੀ ਦੀ ਕੁਆਲਿਟੀ, ਬਾਡੀ ਸਟਰਕਚਰ ਤੁਹਾਡੀ ਸਕਰੀਨ ਦੇ ਸਾਹਮਣੇ ਆ, ਠੀਕ ਹੈ। ਜਸਟ ਮੇਰਾ ਭਰਾ ਦਸ ਪੱਲੀ ਸਾਫ਼ ਹੋਈ ਆ, ਆਂਡੇ ਵੀ ਇਸ ਮਾਦੀ ਨੇ ਲਾਏ ਨੇ, ਆਂਡਿਆਂ ਦੀ ਬੱਚਿਆਂ ਦੀ ਮੇਰਾ ਵੀਰ ਫੁੱਲ ਗਾਰੰਟੀ ਆ, ਠੀਕ ਹੈ। ਵੀਡੀਓ ਮੇਰਾ ਭਰਾ ਉਸ ਆਪਣੇ ਭਰਾ ਦੇ ਲਈ ਆ, ਠੀਕ ਹੈ ਜੀ। ਬਾਈ ਨੂੰ ਪਸੰਦ ਆ ਗਈ ਤਾਂ ਠੀਕ ਆ, ਨਹੀਂ ਤਾਂ ਮੇਰਾ ਭਰਾ ਅਗਰ ਤੁਹਾਨੂੰ ਮਾਦੀ ਆਹ ਪਸੰਦ ਆਈ ਤੁਸੀਂ ਮੈਨੂੰ ਫੋਨ ਲਾ ਸਕਦੇ ਹੋ ਮੇਰਾ ਵੀਰ, ਠੀਕ ਹੈ। ਕੁਆਲਿਟੀ ਚੈੱਕ ਕਰ ਲਓ ਵੀਰੇ, ਪਹਿਲਾਂ ਮਾਦੀ ਆਪਣੀ ਦੀ ਨੋਕ ਚੈੱਕ ਕਰ ਲਓ ਤੇ ਮਾਦੀ ਆਪਣੀ ਦੀ ਬਾਬਿਓ ਪਲਕਾਂ ਚੈੱਕ ਕਰ ਲਓ। ਹੁਣ ਅੱਖਾਂ ਦੀ ਤੁਹਾਨੂੰ ਮੈਂ ਕੁਆਲਿਟੀ ਵਿਖਾਉਣ ਲੱਗਾ, ਚੈੱਕ ਕਰੋ ਵੀਰੇ। ਅੱਜ ਨਹੀਂ ਮੈਂ ਕਹਿਣਾ ਕਿ ਦੁੱਧ ਚਿੱਟੀਆਂ ਅੱਖਾਂ ਨਾ, ਚਿੱਟੀਆਂ ਅੱਖਾਂ ਦੇ ਵਿੱਚ ਵੀਰੇ ਲਾਲਗੀ ਆ, ਚੈੱਕ ਕਰ ਲਓ। ਜਿਹੋ ਜਿਹੀ ਨੋਕ ਉਹੋ ਜਿਹੀਆਂ ਪਲਕਾਂ ਆ, ਚੈੱਕ ਕਰ ਲਓ, ਕੋਈ ਰੰਗ ਲਾ ਕੇ ਮੈਂ ਗੁਲਾਬੀ ਨਹੀਂ ਕਰੇ ਵੇ, ਠੀਕ ਹੈ। ਤੇ ਬਾਬਿਓ ਅੱਖਾਂ ਦੇ ਵਿੱਚ ਲਾਲਗੀ, ਹਾਂਜੀ ਬਾਈ ਜੀ ਅੱਖਾਂ ਦੇ ਵਿੱਚ ਲਾਲਗੀ, ਤੁਸੀਂ ਬਿਲਕੁਲ ਸਹੀ ਸੁਣਿਆ। ਕਿਉਂ ਵੀਰੇ, ਇਸ ਬਲੱਡ ਦੇ ਭੈਣ ਭਰਾ, ਠੀਕ ਹੈ ਜੀ, ਇਸ ਮਾਦੀ ਦੇ ਛੋਟੇ ਵੱਡੇ ਭੈਣ ਭਰਾ ਸੀ ਖੁਦ ਆਪਣੀ ਛੱਤ ਤੇ ਮੇਰਾ ਵੀਰ ਉਡਾਏ ਨੇ, ਠੀਕ ਆ। ਸਾਨੂੰ ਫਿਰ ਇਹ ਕਹਿਣ ਦੇ ਵਿੱਚ ਕੋਈ ਹਰਜ ਨਹੀਂ ਕਿ ਇਹਨਾਂ ਦੀ ਅੱਖਾਂ ਦੇ ਵਿੱਚ ਲਾਲਗੀ ਆ, ਪਰ ਇਹਨਾਂ ਦੀ ਪਛਾਣ ਹੀ ਸਾਡੇ ਕਬੂਤਰਾਂ ਦੀ ਆਹ ਕਿ ਹਲਕੀ ਜਿਹੀ ਲਾਲਗੀ ਜ਼ਰੂਰ ਇਹਨਾਂ ਨੇ ਦੇਣੀ ਦੇਣੀ ਆ। ਨਾ ਤਾਂ ਬਾਬੇ ਉਹ ਪਿੰਡੋਂ ਜਾਂਦੇ ਆ ਤੇ ਉੜਦੇ ਵੀ ਪੂਰੇ ਤਸੱਲੀ ਬਖਸ਼ ਆ ਕਬੂਤਰ ਇਹ। ਚਲੋ ਜਿੱਤ ਹਾਰ ਬਾਬੇ ਉਹ ਮੁਕੱਦਰਾਂ ਦੀ ਹੁੰਦੀ ਆ, ਉਸ ਚੀਜ਼ ਦੀ ਆਪਾਂ ਗਾਰੰਟੀ ਦੇ ਨਹੀਂ ਸਕਦੇ, ਠੀਕ ਹੈ। ਤੇ ਬਾਕੀ ਇਸ ਬੰਨੇ ਮੇਰਾ ਭਰਾ ਉਹ ਠਹਿਰ ਜਾ, ਠਹਿਰ ਜਾ। ਤੇ ਆਹ ਬਾਈ ਜੀ ਦੂਜੇ ਬੰਨੇ ਦੀ ਮੇਰਾ ਭਰਾ ਅੱਖ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਤੁਹਾਡੇ ਸਾਹਮਣੇ ਮੈਂ ਛਾਵੇਂ ਸ਼ੌਂਕ ਕਰਾ ਰਿਹਾ, ਛਾਵੇਂ ਜੇ ਧੁੱਪੇ ਤੁਹਾਨੂੰ ਇਹਦੀ ਅੱਖ ਵਿਖਾਵਾਂ ਨਾ ਬਾਬੇ ਉਹ ਸਵਾਦ ਹੀ ਵੱਖਰਾ ਆਉਂਦਾ ਇਹਦੀ ਅੱਖ ਵੇਖ ਕੇ, ਠੀਕ ਹੈ। ਚੈੱਕ ਕਰ ਲਓ ਮੇਰਾ ਭਰਾ, ਤੁਹਾਨੂੰ ਇਸ ਮਾਦੀ ਦੇ ਅੰਦਰ ਬਾਬੇ ਉਹ ਤਿੰਨ ਰੰਗ ਵੇਖਣ ਨੂੰ ਮਿਲਣਗੇ, ਚਿੱਟਾ, ਕਾਸਨੀ ਸਲੇਟੀ ਆ ਤੇ ਵੀਰੇ ਲਾਲ, ਠੀਕ ਹੈ। ਤਿੰਨ ਰੰਗੀ ਆਪਣੀ ਆਹ ਮਾਦੀ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਚੈੱਕ ਕਰੋ ਮੇਰਾ ਵੀਰ, ਦੇਖੋ ਕਿਉਂ, ਦੇਖੋ ਬਾਈ ਜੀ ਕੁਆਲਿਟੀ ਪੱਲੇ ਦੇ ਵਿੱਚ ਆਪ ਹੀ ਝਲਕ ਆਉਂਦੀ ਆ, ਇਸ ਕਰਕੇ ਵੀਰੇ ਮੈਂ ਸਿੰਗਲ ਮਾਦੀ ਦਾ ਸ਼ੌਂਕ ਕਰਾ ਰਿਹਾ ਵਾਂ, ਠੀਕ ਹੈ। ਤੇ ਆਹ ਮੇਰਾ ਵੀਰ ਅਗਲਾ ਪੱਲਾ ਦੇਖੋ ਯਾਰ, ਕਿਆ ਹੀ ਬਾਤ ਹੈ ਵੀਰੇ, ਠੀਕ ਹੈ। ਇਹੋ ਜਿਹੇ ਕਬੂਤਰ ਲੋਕਾਂ ਕੋਲ ਹੋਣ ਨਾ ਤੇ ਵੀਰੇ ਖੁੱਡੇ ਭਰਨ ਦੀ ਕੋਈ ਲੋੜ ਨਹੀਂ ਬੰਦਿਆਂ ਨੂੰ, ਹਨਾ। ਚੈੱਕ ਕਰ ਲਓ, ਤੇ ਆਹ ਬਾਈ ਜੀ ਠਹਿਰ ਜਾ, ਆ ਪਹਿਲਾਂ ਤੁਸੀਂ ਬੈਠਾ ਵਾਲਾ ਥਾਂ ਚੈੱਕ ਕਰੋ। ਉਹ ਠਹਿਰ ਜਾ, ਠਹਿਰ ਜਾ, ਗੁੱਸਾ ਕਿਉਂ ਕਰਦੀ ਆ? ਆ ਲਓ ਜੀ, ਜਮਾ ਬੰਦ ਵੀਰੇ, ਕਾਸਨੀ ਸਲੇਟੀ ਰੰਗ ਦੀ ਮਾਦੀ ਆਪਣੀ ਦੀ ਪੂਛ ਆ, ਠੀਕ ਹੈ। ਤੇ ਆਹ ਮੇਰਾ ਭਰਾ ਮਾਦੀ ਆਪਣੀ ਦੇ ਪੈਰ ਆ, ਚੈੱਕ ਕਰ ਲਓ। ਛੱਲਾ ਇਹਦੇ ਲੱਗਿਆ ਹੋਇਆ ਬਿਲਕੁਲ ਬੰਦ ਜੋੜ, ਨਾਮ ਨੰਬਰ ਮੇਰਾ ਲੱਗਿਆ ਹੋਇਆ ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ ਵਾਲਾ ਜੀ, ਠੀਕ ਹੈ। ਬਾਕੀ ਬਾਈ ਜੀ ਅੱਗਿਓਂ ਮਾਦੀ ਦਾ ਤੁਸੀਂ ਫਰੰਟ ਚੈੱਕ ਕਰੋ, ਦੇਖੋ ਜੀ ਕੀ ਕਹਿੰਦੀ ਆ ਫਿਰ, ਠੀਕ ਹੈ। ਹਾਲੇ ਤਾਂ ਵੀਰੇ ਜਸਟ ਦਸ ਪੱਲੀ ਸਾਫ਼ ਹੋਈ ਆ, ਜਿਵੇਂ ਗਾਂਹ ਦੀ ਗਾਂਹ ਮੇਰਾ ਭਰਾ ਇਹ ਨਿਖਰੂਗੀ ਨਾ ਮਾਦੀ, ਖੁੱਡੇ ਦਾ ਮੇਰਾ ਭਰਾ ਗਹਿਣਾ ਹੀ ਲੱਗੂ ਗਹਿਣਾ, ਹਨਾ। ਤੇ ਬਾਕੀ ਤੁਹਾਨੂੰ ਪੂਛ ਵਿਖਾਉਣਾ ਯਾਰ ਮਾਦੀ ਦੀ, ਆ ਬਿਲਕੁਲ ਬੰਦ ਪੂਛ। ਤੇ ਆਹ ਬਾਈ ਜੀ ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਸਾਰੀ ਕਾਸਨੀ ਸਲੇਟੀ ਰੰਗ ਦੀ ਪੂਛ ਆ, ਵਿੱਚ ਲਾਲ ਤੀਲੀਆਂ ਨੇ। ਤੇ ਆਹ ਸੀ ਦਰਸ਼ਕੋ ਆਪਣੀ ਮੁਕੰਮਲ ਉਹ ਵੱਡੀ ਕਬੂਤਰੀ ਆਪਾਂ ਸਪੈਸ਼ਲ। भाई जी आप चेक कर सकते हो, ठीक है, आपके लिए मैंने ये वीडियो लगाई है। ਭਰਾ ਥੋੜੀ ਜਿਹੀ ਹਿੰਦੀ ਉਸ ਭਰਾ ਦੇ ਲਈ, ਕਿਉਂ ਬਾਈ ਯਾਰ ਤਿੰਨ ਦਿਨ ਤੋਂ ਲਗਾਤਾਰ ਮੈਨੂੰ ਫੋਨ ਲਾ ਰਿਹਾ ਕਿ ਵੱਡੇ ਵੀਰੇ ਘਰ ਆਪ ਕਬ ਜਾਓਗੇ, ਹੈ ਨਾ, ਵੀਡੀਓ ਜ਼ਰੂਰ ਲਗਾ ਦੇਣਾ। ਤੇ ਉਸ ਭਰਾ ਦੇ ਲਈ ਆਪਾਂ ਥੋੜੀ ਜਿਹੀ ਹਿੰਦੀ ਬੋਲੀ, ਜ਼ਰੂਰੀ ਨਹੀਂ ਵੀਰੇ, ਚਲੋ ਇਹ ਲੋਕਾਂ ਦਾ ਪਿਆਰ ਹੀ ਹੁੰਦਾ ਯਾਰ, ਹਨਾ। ਤੇ ਆਹ ਸੀ ਵੀਰੇ ਆਪਣੀ ਮੁਕੰਮਲ ਉਹ ਮੇਨ ਵੱਡੀ ਕਬੂਤਰੀ ਜੋ ਕਿ ਆਪਾਂ ਸਪੈਸ਼ਲੀ ਉਸ ਸੱਜਣ ਵਾਸਤੇ ਪਾਈ ਆ, ਹਨਾ। ਬਾਈ ਨੇ ਮੈਨੂੰ ਨਹੀਂ ਕਦੇ ਵੇਖਿਆ, ਨਾ ਮੈਂ ਕਦੇ ਭਰਾ ਨੂੰ ਵੇਖਿਆ, ਪਰ ਯਾਰ ਬਾਈ ਦਾ ਆਪਾਂ ਨੂੰ ਪਿਆਰ ਵਧੀਆ ਲੱਗਿਆ, ਹਨਾ, ਕਿ ਇੰਨੇ ਦਿਨ ਮੰਨ ਕੇ ਚੱਲਣੇ ਤਾਂ ਵੀਰੇ ਵੇਚਣ ਨੂੰ ਬਥੇਰੀ ਦੁਨੀਆ ਕਬੂਤਰ ਵੇਚਦੀ ਆ, ਬਾਈ ਹੋਰ ਵੀ ਕਿਤੋਂ ਮੁੱਲ ਲੈ ਸਕਦਾ ਸੀ, ਪਰ ਤਾਂ ਵੀ ਭਰਾ ਨੇ ਆਪਣੇ ਨਾਲ ਕੰਟੈਕਟ ਰੱਖਿਆ ਕਿ ਨਹੀਂ ਵੀਰੇ ਕਬੂਤਰ ਲੈਣੇ ਤੁਹਾਡੇ ਤੋਂ ਹੀ ਲੈਣੇ ਆ। ਬਾਕੀ ਭਰਾ ਤੇਰਾ ਯਾਨੀ ਕਿ ਤਹਿ ਦਿਲੋਂ ਧੰਨਵਾਦ ਯਾਰ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ। ਤੇ ਕਿੱਦਾਂ ਲੱਗੀ ਮਾਦੀ ਵੀਰੇ ਕਮੈਂਟ ਕਰਕੇ ਲਾਜ਼ਮੀ ਦੱਸਿਓ, ਠੀਕ ਹੈ ਜੀ। ਬਾਕੀ ਜੇ ਕਿਸੇ ਹੋਰ ਸੱਜਣ ਨੂੰ ਵੀ ਪਸੰਦ ਆਈ ਹੋਵੇ ਤਾਂ ਦੱਸ ਦਿਓ ਭਰਾ, ਦੇ ਦਿਆਂਗੇ, ਚੱਕਰ ਹੀ ਕੋਈ ਨਹੀਂ।